ਤਾਂ ਜਲੰਧਰ ਦੇ ਵਿੱਚ ਹਾਈਵੇ ਦੇ ਉੱਪਰ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਤਿੰਨ ਗੱਡੀਆਂ ਦੀ ਟੱਕਰ ਹੋਈ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਤਿੰਨੇ ਗੱਡੀਆਂ ਦੇ ਪਰਖੱਚੇ ਤੱਕ ਨੇ ਜਿਹੜੇ ਉਹ ਉੱਡ ਗਏ। ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ, ਗੱਡੀਆਂ ਦਾ ਕੱਖ ਤੱਕ ਨਹੀਂ ਬਚਿਆ। ਤਾਂ ਇਸ ਹਾਦਸੇ ਦੇ ਦੌਰਾਨ ਅੱਠ ਲੋਕ ਨੇ ਜਿਹੜੇ ਉਹ ਜ਼ਖਮੀ ਹੁੰਦੇ ਨੇ, ਤਾਂ ਤਿੰਨ ਲੋਕਾਂ ਦੀ ਮੌਤ ਆ ਜਿਹੜੀ ਉਹ ਹੋ ਗਈ ਆ। ਤਾਂ ਇੱਕ ਤਾਂ ਨੌਜਵਾਨ ਮੁੰਡਾ ਸੀ ਜਿਸ ਦੀ ਉਮਰ ਮਹਿਜ਼ ਉੱਨੀ ਤੋਂ ਵੀਹ ਸਾਲ ਸੀ, ਇੱਕ ਨੌਜਵਾਨ ਕੁੜੀ ਸੀ, ਤਾਂ ਦੋਵਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇੱਕ ਵਿਅਕਤੀ ਦੀ ਹੋਰ ਮੌਤ ਆ ਜਿਹੜੀ ਉਹ ਇਸ ਹਾਦਸੇ ਦੇ ਵਿੱਚ ਹੋਈ ਹੈ। ਤਾਂ ਇੱਕ ਭਿਆਨਕ ਹਾਦਸਾ ਵਾਪਰਿਆ, ਤਿੰਨ ਗੱਡੀਆਂ ਦੀ ਟੱਕਰ ਹੁੰਦੀ ਆ। ਤਾਂ ਇੱਕ ਹਾਈਵੇ ਦੇ ਉੱਪਰ ਜਿਹੜਾ ਕਾਲਜ ਬਣਿਆ ਹੋਇਆ ਸੀ, ਤਾਂ ਕਾਲਜ ਦੇ ਜਮਾ ਬਾਹਰ ਇਹ ਹਾਦਸਾ ਜਿਹੜਾ ਉਹ ਵਾਪਰਿਆ। ਤਾਂ ਜਿਹੜੀ ਕੁੜੀ ਇਸ ਹਾਦਸੇ ਦੇ ਵਿੱਚ ਜਿਸ ਦੀ ਮੌਤ ਹੋਈ ਹੈ, ਤਾਂ ਉਹ ਆਪਣੇ ਕਾਲਜ ਤੋਂ ਬਾਹਰ ਨਿਕਲ ਕੇ ਸੜਕ ਪਾਰ ਕਰ ਰਹੀ ਸੀ, ਜਿਹੜੀ ਕਿ ਉਸ ਹਾਦਸੇ ਦੀ ਲਪੇਟ ਦੇ ਵਿੱਚ ਆਈ ਹੈ। ਤਾਂ ਇੱਕ ਮੁੰਡਾ ਜਿਸ ਦੀ ਉਮਰ ਮਹਿਜ਼ ਉੱਨੀ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ, ਜਿਹੜਾ ਕਿ ਗੱਡੀ ਦੇ ਵਿੱਚ ਸਵਾਰ ਹੁੰਦਾ, ਜਿਸ ਦੀ ਉਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਤਿੰਨ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ, ਜਦਕਿ ਅੱਠ ਲੋਕ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਉਹਨਾਂ ਦੀ ਹਾਲਤ ਆ ਜਿਹੜੀ ਉਹ ਵੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਭਿਆਨਕ ਇਹ ਹਾਦਸਾ ਹੋ ਰਿਹਾ ਹੋਵੇਗਾ। ਹਾਦਸੇ ਦੇ ਵਿੱਚ ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ, ਗੱਡੀਆਂ ਪੂਰੀ ਤਰ੍ਹਾਂ ਚਿੱਬੀਆਂ ਜਾ ਚੁੱਕੀਆਂ ਨੇ। ਤਾਂ ਬੇਹੱਦ ਭਿਆਨਕ ਹਾਦਸਾ ਵਾਪਰਿਆ। ਅੱਠ ਲੋਕ ਨੇ ਜਿਹੜੇ ਉਹ ਜ਼ਖਮੀ ਹੋਏ ਨੇ, ਤਿੰਨ ਲੋਕਾਂ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਇੱਕ ਦੀ ਤਾਂ ਮੌਕੇ ਦੇ ਉੱਪਰ ਹੋਈ, ਜਦਕਿ ਦੋ ਦੀ ਮੌਤ ਆ ਜਿਹੜੀ ਉਹ ਇਲਾਜ ਦੇ ਦੌਰਾਨ ਹੁੰਦੀ ਹੈ। ਤਾਂ ਤਿੰਨ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਆ ਜਿਹੜੀ ਉਹ ਹੋਈ ਹੈ।
ਸਰ, ਮੇਰਾ ਨਾਮ ਕੁਲਵਿੰਦਰ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਸਰ ਤੁਸੀਂ?
ਸਰ, ਪਿੰਡ ਕਧਾਲਾ ਗੁਰੂ।
ਸਰ, ਕੀ ਮਾਮਲਾ ਕੀ ਹੈ ਸਰ?
ਸਰ, ਮੇਰੀ ਗੁ- ਗੁੜੀਆ ਪੜ੍ਹਦੀ ਡੀ ਯੂਨੀਵਰਸਿਟੀ, ਉਹਨਾਂ ਦਾ ਕੱਲ੍ਹ ਐਕਸੀਡੈਂਟ ਹੋਇਆ।
ਕੀ ਨਾਮ ਕੀ ਸੀਗਾ ਉਹਦਾ ਕੁੜੀ ਦਾ?
ਸਰ, ਉਹ ਗੁੜੀਆ ਦਾ ਨਾਮ ਲਵਪ੍ਰੀਤ ਸੀ।
ਕਿੰਨੀ ਏਜ ਕਿੰਨੀ ਹੈ ਕੁੜੀ ਦੀ?
ਏਜ ਅਠਾਰਾਂ ਸਾਲ।
ਕਿਹੜੀ ਕਲਾਸ ਦੀ ਸੀ?
ਸਰ, ਐਮ ਐਲ ਟੀ course ਕਰਦੀ ਜੀ ਡੀ ਏ ਵੀ ਯੂਨੀਵਰਸਿਟੀ।
ਤੇ ਕਿੱਥੇ ਆ ਰਹੇ, ਕਿੱਥੇ ਜਾ ਰਹੇ?
ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਇਹ ਨਾ ਡੀ ਏ ਵੀ ਯੂਨੀਵਰਸਿਟੀ ਜਿੱਦਾਂ ਹੀ ਨਿਕਲੇ ਆ ਤੇ ਰੋਡ ਕ੍ਰੋਸਿੰਗ ਕਰਨ ਲੱਗੇ ਤੇ ਐਕਸੀਡੈਂਟ ਹੋਇਆ।
ਇਹ ਗੱਡੀ 'ਚ ਸੀਗੇ?
ਇਹ ਗੱਡੀ ਦੇ ਵਿੱਚ ਸੀ?
ਨਹੀਂ, ਪੈਦਲ ਸੀ।
ਪੈਦਲ ਸੀਗੇ।
ਹਾਂਜੀ।
ਤੇ ਇਲਾਜ ਕਿੱਥੇ ਚੱਲ ਰਿਹਾ ਸੀਗਾ ਇਹਨਾਂ ਦਾ?
ਇਲਾਜ ਇਹਨਾਂ ਕੈਪੀਟਲ ਹਸਪੀਟਲ, ਮੌਕੇ ਦੌਰਾਨ ਉੱਥੇ ਡੈਥ ਹੋ ਗਈ ਇਹਨਾਂ ਦੀ।
ਠੀਕ।
ਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਮ ਦਲਜੀਤ ਸਿੰਘ, ਸਰਪੰਚ ਪਿੰਡ ਸੁੰਨੜ ਕਲਾਂ ਤੋਂ ਜੀ। ਸਾਡੇ ਕੱਲ੍ਹ ਪਿੰਡ ਦੇ ਮੁੰਡੇ ਦੀ ਇੱਕ ਗੁਰਮੁਖ ਸਿੰਘ ਦੀ ਡੈਥ ਹੋ ਗਈ ਆ। ਆਪਣੇ ਯੂਨੀਵਰਸਿਟੀ ਡੀਏਵੀ ਕਾਲਜ ਯੂਨੀਵਰਸਿਟੀ ਦੇ ਲਾਗੇ ਵੱਡਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਗੁਰਮੁਖ ਸਿੰਘ ਦੀ ਡੈਥ, ਜਦੋਂ ਇਹਨੂੰ ਆਪਣੇ ਕੈਪੀਟਲ ਹਸਪਤਾਲ 'ਚ ਦਾਖਲ ਕਰਾਇਆ, ਉਸ ਤੋਂ ਬਾਅਦ ਅਸੀਂ ਰੈਫਰ ਕਰਾ ਕੇ ਉੱਥੋਂ ਕ- ਕਪੂਰ ਹਸਪੀਟਲ ਲੈ ਕੇ ਜਾ ਰਹੇ ਸੀ, ਜਿਹੜਾ ਰਸਤੇ ਵਿੱਚ ਇਹਦੀ ਡੈਥ ਹੋ ਗਈ ਹੈ। ਉਹ ਪੂਰੇ ਹੋ ਗਏ ਆ। ਬੜਾ ਗਰੀਬ ਪਰਿਵਾਰ ਸੀ ਜੀ।
ਸਰ, ਕਿੰਨੀ ਕੁ ਏਜ ਹੈ ਇਹਦੀ ਲੜਕੇ ਦੀ?
ਇਹਦੀ ਉੱਨੀ ਵੀਹ ਸਾਲ ਉਮਰ ਹੋਣੀ ਆ ਜੀ।
ਤੇ ਇਹ ਗੱਡੀਆਂ ਦੇ ਵਿੱਚ ਨਾਲ ਹੋਰ ਕੌਣ ਕੌਣ ਸੀਗਾ?
ਇੱਕ ਹੋਰ ਸਾਡੇ ਪਿੰਡ ਦਾ ਮੁੰਡਾ ਸੀਗਾ ਬਸ, ਤਾਂ ਉਹਦੀ ਇਹਨਾਂ ਦੋਹਾਂ ਦਾ ਮੈਨੂੰ ਪਤਾ ਆ ਜਿੰਨਾ ਕੁ, ਤੇ ਬਾਕੀ ਮੈਂ ਤਾਂ ਹੁਣ ਪਹੁੰਚਿਆ ਸਵੇਰੇ ਇੱਥੇ।
ਸਰ, ਅਗਲੀ ਕਾਰਵਾਈ ਜਿਹੜੀ ਹੈ, ਬਣਦੀ ਕਾਰਵਾਈ ਅੱਗੇ ਤੁਸੀਂ ਇਹਦਾ ਮਾਮਲਾ ਵਗੈਰਾ ਅੱਗੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਪ- ਪੁਲਿਸ ਨੂੰ ਇਨਫੋਰਮ ਆ, ਪੁਲਿਸ ਕੋਲ ਕੇਸ ਹੈਗਾ ਜੀ ਇਹਦਾ। ਬਾਕੀ ਜੋ ਚੱਲਦੀ ਕਾਰਵਾਈ ਹੋਊਗੀ ਅੱਗੇ, ਉਹ ਕੋਰਟ 'ਚ ਹੋਊਗੀ।
ਨਾਮ ਆ ਤੁਹਾਡਾ ਤੇ ਕਿਹੜੇ ਥਾਣੇ ਤੋਂ?
ਮੈਂ ਏਐਸਏ ਰਜਿੰਦਰ ਸਿੰਘ, ਥਾਣਾ ਮਕਸੂਦਾਂ ਤੋਂ ਹਾਂ। ਕੱਲ ਡੀਏਵੀ ਯੂਨੀਵਰਸਿਟੀ ਲਾਗੇ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਗੱਡੀਆਂ ਆਪਸ ਵਿੱਚ ਲ- ਲੱਗੀਆਂ ਸੀ, ਜਿਨ੍ਹਾਂ 'ਚ ਕੱਲ ਇੱਕ ਦਲਬੀਰ ਕੌਰ ਅ, ਵਾਸੀ ਦੌਲਤਪੁਰ ਦੀ ਕੱਲ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਲਵਪ੍ਰੀਤ ਲਵਪ੍ਰੀਤ ਤੇ ਗੁਰਮੁਖ ਸਿੰਘ ਨੂੰ ਅ, ਆਪਣੇ ਕੈਪੀਟਲ ਹਸਪਤਾਲ ਦਾਖਲ ਕਰਵਾਇਆ ਸੀ ਤੇ ਕੱਲ ਉਹਨੂੰ ਆਪਣੇ ਗੁਰਮੁਖ ਸਿੰਘ ਨੂੰ ਰੈਫਰ ਕਰ ਦਿੱਤਾ ਉੱਥੋਂ, ਜਿਸ ਦੀ ਰਸਤੇ 'ਚ ਆਉਂਦੇ ਅੱਜ ਮੌਤ ਹੋ ਗਈ ਤੇ ਉਸ ਤੋਂ ਬਾਅਦ ਲਵਪ੍ਰੀਤ ਕੌਰ ਦੀ ਡੈਥ ਹੋ ਗਈ। ਇੱਕ ਡੈਥ ਕੱਲ੍ਹ ਹੋ ਗਈ ਤੇ ਦੋ ਅੱਜ ਹੋ ਗਈਆਂ।
ਲਵ
ਐਕਸੀਡੈਂਟ ਟੋਲ ਕੁੱਲ ਤਿੰਨ ਮੌਤਾਂ ਹੋ ਗਈਆਂ। ਲਵਪ੍ਰੀਤ ਸੀ ਜੋ ਕੰਧਾਲਾ ਗੁਰੂ, ਥਾਣਾ ਭੋਗਪੁਰ ਦੀ ਰਹਿਣ ਵਾਲੀ ਸੀ ਤੇ ਗੁਰਮੁਖ ਸਿੰਘ ਜਿਹੜਾ ਸੀ ਉਹ ਸੁੰਨੜ ਕਲਾਂ ਨੂਰ ਮਹਿਲ ਦਾ ਰਹਿਣ ਵਾਲਾ ਸੀ।
ਤੇ ਹੁਣ ਕਾਰਵਾਈ ਕੋਈ ਕੀਤੀ ਜਾ ਰਹੀ, ਕੋਈ ਮਾਮਲਾ ਵਗੈਰਾ ਦਰਜ ਕੀਤਾ ਜਾ ਰਿਹਾ?
ਹਾਂਜੀ, ਪਰਚਾ ਮੁਕੱਦਮਾ ਇਸ ਤੇ ਦਰਜ ਕਰ ਦਿੱਤਾ ਜੀ, ਬੱਤੀ ਬਟਾ ਪੱਚੀ ਐਕਸੀਡੈਂਟ ਸੰਬੰਧੀ ਅ, ਥਾਣਾ ਮਕਸੂਦਾਂ ਦੇ ਵਿੱਚ ਕਰ ਦਿੱਤਾ ਹੈ।
ਕਿਹਦੇ ਖਿਲਾਫ? ਹਾਲੇ ਕਿਸੇ ਦਾ ਅਨਨੋਨ ਅਨਨੋਨ ਤੇ ਕੀਤਾ ਜਾਂ ਕਿਸੇ ਨਾਮਜ਼ਦ ਕੀਤਾ?
ਨਹੀਂ, ਇਹ ਤੇ ਅ, ਮਤਲਬ।
ਅਨਨੋਨ ਤੇ।